ਅੱਜ ਇੱਕ ਗੰਭੀਰ ਮੁੱਦੇ ਤੇ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ ਮੈਂਬਰ ਆਫ ਪਾਰਲੀਮੈਂਟ ਰਾਜ ਸਭਾ ਸਤਨਾਮ ਸਿੰਘ ਸੰਧੂ ਵੱਲੋਂ। ਕਿਸ ਤਰ੍ਹਾਂ ਲੋਕਾਂ ਵੱਲੋਂ ਜਾਂ ਫਿਰ ਜਿਹੜਾ ਉਹਨਾਂ ਨੂੰ ਲਾਲਚ ਦੇ ਕੇ ਵਿਦੇਸ਼ ਭੇਜ ਕੇ, ਨੌਕਰੀ ਦਾ ਲਾਲਚ ਦੇ ਕੇ ਉਹਨਾਂ ਨੂੰ ਅੱਗੇ ਫਸਾਇਆ ਜਾਂਦਾ ਹੈ, ਕਿਹਾ ਕੁਝ ਜਾਂਦਾ ਹੈ ਲੇਕਿਨ ਅੱਗੇ ਜਾ ਕੇ ਕਿਸ ਤਰ੍ਹਾਂ ਦਾ ਕੰਮ ਕਰਾਇਆ ਜਾਂਦਾ ਹੈ। ਪਹਿਲਾਂ ਵੀ ਲਗਾਤਾਰ ਡੰਕੀ ਦੀ ਅਸੀਂ ਰੂਟ ਦੀ ਗੱਲ ਕਰ ਲਈਏ ਜਾਂ ਫਿਰ ਹੋਰ ਜਿਹੜੇ ਏਜੰਟਾਂ ਦੇ ਜਾਲ ਦੇ ਵਿੱਚ ਫਸ ਕੇ ਕਿਸ ਤਰ੍ਹਾਂ ਜਿਹੜਾ youth ਹੈ ਉਹ ਫਸ ਰਿਹਾ ਹੈ। ਹਾਲਾਂਕਿ ਹੁਣ ਇੱਕ ਹੋਰ ਮਾਮਲਾ ਸਾਹਮਣੇ ਆਇਆ ਜਿਸ ਨੂੰ ਲੈ ਕੇ ਸਤਨਾਮ ਸੰਧੂ ਵੱਲੋਂ ਇਹਦੇ ਜਿਹੜੀ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਨਾਲ ਗੱਲਬਾਤ ਕੀਤੀ ਗਈ ਹੈ। ਸੰਧੂ ਸਾਹਿਬ ਸਾਡੇ ਨਾਲ ਨੇ। ਸੰਧੂ ਸਾਹਿਬ, ਕਿਉਂਕਿ ਇਹ ਪਹਿਲਾ ਮਾਮਲਾ ਨਹੀਂ ਹੈ ਔਰ ਇੱਕ ਗੰਭੀਰ ਮਸਲਾ ਅਸੀਂ ਕਹਿ ਸਕਦੇ ਹਾਂ ਕਿ youth ਵਾਸਤੇ, ਖਾਸ ਤੌਰ ਤੇ ਪੰਜਾਬ ਦੀ ਅਸੀਂ ਗੱਲ ਕਰ ਲਈਏ, ਹੁਣ ਜਿਹੜਾ ਇਹ ਮਾਮਲਾ ਸਾਹਮਣੇ ਆਇਆ ਤੁਸੀਂ ਕਿਸ ਤਰ੍ਹਾਂ ਇਸ ਨੂੰ ਕਰ ਰਹੇ ਹੋ, ਇਹ ਪੂਰਾ ਮਾਮਲਾ ਹੈ ਕੀ?
ਇਹ ਮਾਮਲਾ ਜੀ ਸਾਡੇ ਪੰਜਾਬ ਦੇ ਨੌਜਵਾਨ ਜਿਹੜੇ ਕਿ ਰਸ਼ੀਆ ਦੇ ਵਿੱਚ ਆਪਣੀ ਹਾਇਰ ਸਟੱਡੀ ਵਾਸਤੇ ਜਾਂ ਉਹ ਟੂਰਿਸਟ ਵੀਜ਼ਾ ਤੇ ਗਏ, ਉਹਨਾਂ ਨੂੰ ਵਰਗਲਾ ਕੇ ਵਾਰ ਜ਼ੋਨ ਦੇ ਵਿੱਚ ਲਿਜਾਇਆ ਗਿਆ, ਜਿੱਥੇ ਯੂਕਰੇਨ ਤੇ ਰਸ਼ੀਆ ਦੀ ਜੰਗ ਹੈ। ਉਸ ਜ਼ੋਨ ਦੇ ਵਿੱਚ ਕੰਮ ਕਰਦੀ ਜਿਹੜੀ ਕੰਸਟਰਕਸ਼ਨ ਕੰਪਨੀ ਹੈ, ਜਿਹੜੀ ਉੱਥੇ ਬੰਕਰ ਬਣਾਉਂਦੀ ਹੈ ਜਾਂ ਹੋਰ ਸਿਵਲ ਦੇ ਜਿਹੜੇ ਕੰਮ ਕਰਦੀ ਹੈ, ਪ੍ਰਾਈਵੇਟ ਏਜੰਟਸ ਰਾਹੀਂ ਉਹਨਾਂ ਬੱਚਿਆਂ ਨੂੰ ਕਿਹਾ ਗਿਆ ਕਿ ਤੁਹਾਨੂੰ ਚੰਗਾ ਰੁਜ਼ਗਾਰ ਦੇ ਰਹੇ ਹਾਂ। ਔਰ ਉਸ ਵਾਰ ਜ਼ੋਨ ਦੇ ਵਿੱਚ ਜਾਣ ਤੋਂ ਬਾਅਦ ਉਹਨਾਂ ਨੌਜਵਾਨਾਂ ਤੇ ਜਿਹੜੇ ਡਰੋਨ ਹਮਲੇ ਹੋਏ, ਬੂਟਾ ਸਿੰਘ ਨਾਮ ਦਾ ਨੌਜਵਾਨ ਜਿਹਨੇ ਮੇਰੇ ਨਾਲ ਸੰਪਰਕ ਕੀਤਾ, ਮੋਗਾ ਡਿਸਟ੍ਰਿਕਟ ਦਾ, ਉਸਨੇ ਦੱਸਿਆ ਕਿ ਉਸ ਦਾ ਜਬਾੜਾ ਜਿਹੜਾ ਹੈ ਉਸ ਦਾ ਨੁਕਸਾਨ ਹੋਇਆ, ਉਸ ਦੇ ਉੱਪਰ ਡਰੋਨ ਅਟੈਕ ਦੇ ਨਾਲ ਉਹ ਜ਼ਖਮੀ ਹੋਇਆ ਬੁਰੀ ਤਰ੍ਹਾਂ। ਉਸ ਨੂੰ ਆਰਮੀ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਗਿਆ, ਇਲਾਜ ਕਰਾਇਆ ਗਿਆ ਔਰ ਉਹਨੂੰ ਰੈਸਕਿਊ ਕਰਕੇ ਉਹਨੂੰ ਮਾਸਕੋ ਲਿਆਇਆ ਗਿਆ। ਉਸਨੇ ਗੁਹਾਰ ਲਗਾਈ ਕਿ ਮੈਨੂੰ ਵਾਪਸ ਬੁਲਾਇਆ ਜਾਵੇ, ਮੈਨੂੰ ਦੁਬਾਰਾ ਉਸ ਜਗ੍ਹਾ ਤੇ ਨਾ ਭੇਜ ਦਿੱਤਾ ਜਾਵੇ, ਉਹਨੂੰ ਡਰ ਹੈ। ਔਰ ਗੋਲੀ ਦੀ ਬੰਦੂਕ ਦੀ ਨੋਕ ਤੇ ਉਹਨਾਂ ਨੂੰ ਉੱਥੇ ਲਿਜਾਇਆ ਗਿਆ। ਉਸਨੇ ਦੱਸਿਆ ਕਿ ਸਾਨੂੰ ਜਦੋਂ ਅਸੀਂ ਮਨਾ ਕੀਤਾ, ਪਹਿਲਾਂ ਤਾਂ ਰੁਜ਼ਗਾਰ ਦਾ ਝਾਂਸਾ ਦਿੱਤਾ ਗਿਆ, ਲੇਕਿਨ ਜਦੋਂ ਉੱਥੇ ਜਾ ਕੇ ਉਹਨਾਂ ਕਿਹਾ ਕਿ ਤੁਸੀਂ ਯੂਨੀਫਾਰਮ ਪਹਿਨੋ, ਤੇ ਇਹਨਾਂ ਨੇ ਮਨਾ ਕੀਤਾ ਕਿ ਅਸੀਂ ਇਸ ਕੰਮ ਵਾਸਤੇ ਨਹੀਂ ਆਏ। ਤੇ ਉਹਨਾਂ ਨੇ ਪਹਿਲਾਂ ਕਿਹਾ ਕਿ ਅਸੀਂ ਤੁਹਾਨੂੰ ਤੁਹਾਡੀ ਸੇਫਟੀ ਵਾਸਤੇ ਯੂਨੀਫਾਰਮ ਜਾਂ ਟ੍ਰੇਨਿੰਗ ਦੇ ਰਹੇ ਹਾਂ, ਲੇਕਿਨ ਬਾਅਦ ਦੇ ਵਿੱਚ ਉਹਨਾਂ ਨੇ ਗਨ ਪੁਆਇੰਟ ਤੇ ਉਹਨਾਂ ਨੂੰ ਕਿਹਾ ਕਿ ਜਾਂ ਤੁਹਾਨੂੰ ਸ਼ੂਟ ਕਰ ਦਿਆਂਗੇ ਜਾਂ ਤੁਸੀਂ ਇਸ ਕੰਮ ਦੇ ਵਿੱਚ ਅੱਗੇ ਵਧੋ।
ਇਹ ਸਾਰੀ ਚੀਜ਼ਾਂ ਬੂਟਾ ਸਿੰਘ ਨੇ ਤੁਹਾਡੇ ਨਾਲ ਸ਼ੇਅਰ ਕੀਤੀ ਹੈ?
ਬੂਟਾ ਸਿੰਘ ਨੇ ਸ਼ੇਅਰ ਕੀਤੀਆਂ, ਉਹ ਮੇਰੇ ਕੋਲ ਉਸ ਦੀ ਰਿਕਾਰਡਿੰਗ ਹੈ। ਬੂਟਾ ਸਿੰਘ ਦੇ ਵੌਇਸ ਨੋਟ ਜਿਹੜੇ ਨੇ ਉਹ ਮੈਂ ਮੀਡੀਆ ਨਾਲ ਸਾਂਝੇ ਕਰ ਰਿਹਾ ਹੈਗਾ, ਜਿਸ ਦੇ ਵਿੱਚ ਉਹ ਸਾਰਾ ਜਿਹੜਾ ਬਿਰਤਾਂਤ ਹੈ ਉਸਨੇ ਦੱਸਿਆ।
ਠੀਕ ਹੈ, ਉਹ ਸਾਰੀ ਗੱਲਾਂ ਦੱਸੀਆਂ। ਠੀਕ ਹੈ,
ਔਰ ਉਸ ਮੌਤ ਆਪਣੀ ਜਾਨ ਬਚਾਉਣ ਵਾਸਤੇ ਉਹਨਾਂ ਨੇ ਆਪਣੀ ਜਾਨ ਜੋਖਮ ਵਿੱਚ ਉੱਥੇ।
ਕਿੰਨੇ ਟੋਟਲ ਪੰਜਾਬ ਦੇ youth ਦੀ ਗੱਲ ਕਰ ਰਿਹਾ ਹੈ ਬੂਟਾ ਸਿੰਘ?
ਬੂਟਾ ਸਿੰਘ ਜ਼ਿਕਰ ਕਰ ਰਿਹਾ ਚੌਦਾਂ ਪੰਦਰਾਂ ਨੌਜਵਾਨਾਂ ਦਾ ਜਿਹੜਾ ਉਸ ਦੀ ਟੋਲੀ ਵਿੱਚ ਸੀਗੇ ਜਾਂ ਜਿਹੜਾ ਗਰੁੱਪ ਵਿੱਚ ਉਹ ਕੰਮ ਕਰਦਾ ਸੀ।
ਠੀਕ ਹੈ, ਠੀਕ ਹੈ, ਠੀਕ ਹੈ।
ਲੇਕਿਨ ਹੁਣ ਜ਼ਖਮੀ ਹੋਣ ਤੋਂ ਬਾਅਦ ਹਸਪੀਟਲ ਆ ਗਿਆ, ਇਸ ਨੂੰ ਬਾਕੀਆਂ ਦਾ ਨਹੀਂ ਪਤਾ ਹੈ ਕਿ ਉਹ ਨੌਜਵਾਨ ਕਿੱਥੇ। ਕੁਝ ਇੱਕ ਦੇ ਨਾਮ ਉਹਨਾਂ ਨੇ ਦੱਸੇ ਹੈ, ਉਹ ਅਸੀਂ ਪ੍ਰੈਸ ਰਿਲੀਜ਼ ਦੇ ਵਿੱਚ ਨਾਮ ਮੈਂਸ਼ਨ ਕੀਤੇ ਹੈ।
ਚੌਦਾਂ ਪੰਦਰਾਂ ਜਿਹੜੇ ਪੰਜਾਬ ਦੇ ਹੀ ਨੇ ਸਰ?
ਨਹੀਂ ਨਹੀਂ, ਉਸ ਦੇ ਵਿੱਚ ਬਾਕੀ ਸਟੇਟਾਂ ਦੇ ਵੀ ਨੌਜਵਾਨ ਹੈ, ਲੇਕਿਨ ਪੰਜਾਬ ਦੇ ਨੌਜਵਾਨ ਵੀ ਉਸ ਦੇ ਵਿੱਚ ਹੈ।
ਓਕੇ, ਠੀਕ ਹੈ।
ਇੱਕ ਸਿਮਰਨ ਨਾਮ ਦਾ ਲੜਕਾ ਜਿਸ ਦਾ ਉਹ ਜ਼ਿਕਰ ਕਰ ਰਿਹਾ, ਉਸ ਦੇ ਮੁਤਾਬਕ ਉਸ ਦੀ ਮੌਤ ਹੋ ਚੁੱਕੀ ਹੈ।
ਲੇਕਿਨ ਉਸ ਦੀ ਪੁਸ਼ਟੀ ਨਹੀਂ ਹੈ ਕਿ ਪੁਸ਼ਟੀ ਨਹੀਂ ਹੈ ਕਿ ਉਹ, ਕਿਉਂਕਿ ਬੂਟਾ ਸਿੰਘ ਦੀ ਗੱਲ ਉਹ ਹਸਪੀਟਲ ਦੇ ਵਿੱਚੋਂ ਕਿੱਥੋਂ ਸੁਣੀ ਹੈ ਜਾਂ ਉਸ ਦੇ ਸਾਹਮਣੇ ਹੋਈ ਹੈ, ਇਸ ਦੇ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਹੈ, ਇਸ ਕਰਕੇ ਮੈਂ ਉਹਦੀ ਪੁਸ਼ਟੀ ਨਹੀਂ ਕਰਦਾ।
ਅਜੇ ਪੁਸ਼ਟੀ ਨਹੀਂ ਹੋਈ। ਠੀਕ ਹੈ।
ਲੇਕਿਨ ਇਹ ਮਾਮਲਾ ਬਹੁਤ ਗੰਭੀਰ ਹੈ।
ਬਿਲਕੁਲ
ਮਾਮਲਾ ਗੰਭੀਰ ਇਸ ਕਰਕੇ ਹੈ ਕਿ ਅੱਜ ਵੀ ਭੋਲੇ ਭਾਲੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਇਹ ਜਿਹੜਾ ਗਲੋਬਲ ਨੈਟਵਰਕ ਹੈ ਜਿਹੜੀ ਇਲੀਗਲ ਮਾਈਗ੍ਰੇਸ਼ਨ ਦਾ, ਉਹਦੇ ਵਜੋਂ ਠੱਗਿਆ ਜਾ ਰਿਹਾ।
ਬਿਲਕੁਲ
ਕਦੇ ਮਾਮਲਾ ਕੋਲੰਬੀਆ ਦਾ ਸਾਹਮਣੇ ਆ ਜਾਂਦਾ, ਕਦੇ ਉਹ ਮੈਕਸੀਕੋ ਦਾ ਆ ਜਾਂਦਾ, ਕਦੇ ਉਹ ਡੰਕੀ ਰੂਟ ਦਾ ਹੋਰ ਆ ਜਾਂਦਾ, ਕਦੇ ਅੱਜ ਰਸ਼ੀਆ ਯੂਕਰੇਨ ਵਾਰ ਜ਼ੋਨ ਦਾ ਮਾਮਲਾ ਹੈ।
ਬਿਲਕੁਲ
ਇਹ ਬਹੁਤ ਸੀਰੀਅਸ ਮਾਮਲਾ ਹੈ, ਬਹੁਤ ਸੀਰੀਅਸ ਮਾਮਲਾ ਹੈ।
ਬਿਲਕੁਲ ਇਹ ਕਹਿ ਸਕਦੇ ਹਾਂ ਸੀਰੀਅਸ, ਬੜਾ ਸੀਰੀਅਸ ਮਾਮਲਾ ਹੈ। ਬਿਲਕੁਲ।
ਔਰ ਇੱਥੇ ਵੀ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ russian ਫੌਜ ਦੀ ਭਰਤੀ, ਕੋਈ russian ਫੌਜ ਦੀ ਭਰਤੀ ਨਹੀਂ ਹੈ। ਇਹ ਤਾਂ ਏਜੰਟ ਨੇ ਜਿਹੜੇ ਕਿ ਲੋਕਾਂ ਨੂੰ ਗੁੰਮਰਾਹ ਕਰਕੇ ਉਸ ਵਾਰ ਜ਼ੋਨ ਦੇ ਵਿੱਚ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਕੰਮ ਕਰਦੀਆਂ।
ਸਤਨਾਮ ਸਰ, ਲੇਕਿਨ ਇੱਕ ਹੋਰ ਸਵਾਲ ਇਹਦੇ ਵਿੱਚ ਇਹ ਹੈ ਕਿ ਪਹਿਲੀ ਵਾਰੀ ਨਹੀਂ ਹੈ, ਇਲੀਗਲ ਏਜੰਟਸ ਜਿਹੜੇ ਗਲਤ ਤਰੀਕੇ ਦੇ ਨਾਲ ਭੇਜਦੇ ਹੈ, ਇਹ ਪੰਜਾਬ ਵਿੱਚ ਲਗਾਤਾਰ ਦੇਖਣ ਨੂੰ ਮਿਲ ਰਿਹਾ। ਡੰਕੀ ਰੂਟ ਦੀ ਤੁਸੀਂ ਗੱਲ ਕੀਤੀ, ਇਲੀਗਲ ਏਜੰਟਸ ਦੀ ਤੁਸੀਂ ਗੱਲ ਕੀਤੀ, ਇਹਦੇ ਤੇ ਠੱਲ ਪਾਣੀ ਚਾਹੀਦੀ।
ਦੇਖੋ, ਇਹਦੇ ਦੋ ਤਰੀਕੇ, ਇੱਕ ਤਾਂ ਜਾਗਰੂਕਤਾ ਹੈ ਜਿਸ ਦੇ ਵਾਸਤੇ ਮੀਡੀਆ ਦੀ ਵੱਡੀ ਭੂਮਿਕਾ ਹੋ ਸਕਦੀ ਹੈ। ਦੂਸਰਾ ਹੈ ਕਿ ਜਿਹੜੇ ਏਜੰਟ ਇਸ ਦੇ ਵਿੱਚ ਜਿਨ੍ਹਾਂ ਦੀ ਕੰਪਲੇਂਟ ਆ ਰਹੀ ਹੈ ਖਾਸ ਕਰਕੇ, ਉਹਨਾਂ ਦੇ ਖਿਲਾਫ ਮਿਸਾਲੀ ਕਾਰਵਾਈ ਹੋਵੇ।
ਬਿਲਕੁਲ
ਕਾਰਵਾਈ ਤਾਂ ਹੁੰਦੀ ਹੋਏਗੀ, ਲੇਕਿਨ ਉਹ ਕਾਰਵਾਈ ਸ਼ਾਇਦ ਇੰਨੀ ਛੋਟੀ ਹੈ ਕਿ ਉਹ ਕਿਸੇ ਨੂੰ ਡਰ ਨਹੀਂ ਹੈ। ਅਗਰ ਉਹ ਕਾਰਵਾਈ ਮਿਸਾਲੀ ਹੋਵੇ, ਉਹ ਸਜ਼ਾ ਮਿਸਾਲੀ ਹੋਵੇ, ਤੇ ਮੈਨੂੰ ਨਹੀਂ ਲੱਗਦਾ ਕਿ ਫਿਰ ਜਲਦੀ ਕੀਤਾ ਕੋਈ ਇਸ ਦੇ ਵਿੱਚ, ਮੈਨੂੰ ਲੱਗਦਾ ਕਿ ਹੋਰ ਸਖਤ ਹੋਣਾ ਚਾਹੀਦਾ।
ਯਾਨੀ ਕਿ ਸਟ੍ਰਿਕਟ ਐਕਸ਼ਨ ਜੋ ਹੈ ਉਹ ਉਹ ਲੈਣਾ ਚਾਹੀਦਾ ਹੈ। ਤੇ ਸਰ, ਹੁਣ ਇਸ ਮੈਟਰ 'ਚ ਕੀ ਤੁਸੀਂ ਅੱਗੇ ਕਰ ਰਹੇ ਹੋ? ਮਿਨਿਸਟਰੀ ਆਫ ਐਕਸਟਰਨਲ ਅਫੇਅਰ ਨਾਲ ਗੱਲਬਾਤ ਹੋਈ ਹੈ?
ਦੇਖੋ, ਮੈਂ ਵਿਦੇਸ਼ ਮੰਤਰਾਲੇ ਦੇ ਨਾਲ ਗੱਲ ਕੀਤੀ ਹੈ ਔਰ ਉਹਨਾਂ ਦੇ ਨਾਲ ਮੈਂ ਲਗਾਤਾਰ ਸੰਪਰਕ ਵਿੱਚ ਹਾਂ। ਅੱਜ ਦੇ ਵੀ ਜਿਹੜਾ ਰਿਸਪੌਂਸ ਸੀਗਾ ਵਿਦੇਸ਼ ਮੰਤਰਾਲੇ ਦਾ, ਉਹ ਇਹ ਸੀਗਾ ਕਿ ਬੂਟਾ ਸਿੰਘ ਨੂੰ ਰੈਸਕਿਊ ਕਰਨ ਵਾਸਤੇ ਉਚਿਤ ਕਾਰਵਾਈ ਕੀਤੀ ਜਾ ਚੁੱਕੀ ਹੈ, ਸਾਡੀ ਐਮਬੈਸੀ ਜਿਹੜੀ ਹੈ ਇਸ ਕੰਮ ਤੇ ਲੱਗ ਚੁੱਕੀ ਹੈ।
ਠੀਕ ਹੈ।
ਔਰ ਲੇਕਿਨ ਨਾਲ ਦੀ ਨਾਲ ਜਿਹੜਾ ਸਾਡਾ ਵਿਦੇਸ਼ ਮੰਤਰਾਲਾ ਹੈ, ਉਸ ਦੀਆਂ ਬੜੀਆਂ ਸਪਸ਼ਟ ਇਹ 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 ਗੱਲ ਉਹਨਾਂ ਨੇ ਆਪਣੀ ਲੋਕਾਂ ਦੇ ਸਾਹਮਣੇ ਰੱਖੀ ਹੈ ਕਿ ਇਲੀਗਲ ਮਾਈਗ੍ਰੇਸ਼ਨ ਨੂੰ ਗਵਰਨਮੈਂਟ ਸਪੋਰਟ ਨਹੀਂ ਕਰ ਸਕਦੀ।
ਬਿਲਕੁਲ।
ਗੈਰ ਕਾਨੂੰਨੀ ਪ੍ਰਵਾਸ ਬੰਦ ਹੋਣਾ ਚਾਹੀਦਾ। ਗੈਰ ਕਾਨੂੰਨੀ ਪ੍ਰਵਾਸ ਦੇ ਦੌਰਾਨ ਜਦੋਂ ਕੋਈ ਬੰਦਾ ਸੰਕਟ ਵਿੱਚ ਫਸਦਾ ਹੈ, ਸਰਕਾਰ ਵੀ ਉਸ ਦੀ ਮਦਦ ਕਰਨ ਦੇ ਵਿੱਚ ਸਮਰੱਥ ਨਹੀਂ ਹੁੰਦੀ।
ਬਿਲਕੁਲ। ਲੇਕਿਨ ਸਰ, ਇਸ ਤੋਂ ਇਲਾਵਾ ਤੁਸੀਂ ਪਹਿਲਾਂ ਵੀ ਹੈਲਪਲਾਈਨ ਨੰਬਰ ਜਾਰੀ ਕੀਤੇ ਸੀਗੇ, ਉਹਦਾ ਕੁਝ ਕਿਸ ਤਰ੍ਹਾਂ ਦਾ ਰਿਸਪੌਂਸ ਜਿਹੜਾ ਹੈਗਾ ਦੇਖਣ ਨੂੰ?
ਆਇਆ ਜੀ, ਅਸੀਂ ਕਿੰਨੇ ਨੌਜਵਾਨਾਂ ਨੂੰ ਅਸੀਂ ਵਾਪਸ ਬੁਲਾਉਣ ਦੇ ਵਿੱਚ ਕਾਮਯਾਬ ਹੋਏ ਹਾਂ, ਜਿਨ੍ਹਾਂ ਲੋਕਾਂ ਨੇ ਸਾਡੇ ਨਾਲ ਸੰਪਰਕ ਕੀਤਾ। ਸਮੱਸਿਆ ਇਹ ਹੈ ਕਿ ਜਿਹੜਾ ਇਹ ਗੈਰ ਕਾਨੂੰਨੀ ਪ੍ਰਵਾਸ ਹੈ, ਇਹਦਾ ਜ਼ਿਕਰ ਹੀ ਨਹੀਂ ਹੁੰਦਾ ਕਿਤੇ, ਇਸ ਦਾ ਕੋਈ ਰਿਕਾਰਡ ਹੀ ਨਹੀਂ ਹੈ।
ਬਿਲਕੁਲ ਬਿਲਕੁਲ।
ਇਸ ਦਾ ਲੋਕ ਮਤਲਬ ਕਈ ਕਈ ਮਹੀਨੇ ਠੱਗੀ ਖਾਣ ਤੋਂ ਬਾਅਦ ਵੀ ਜ਼ਿਕਰ ਨਹੀਂ ਕਰਦੇ, ਇਸ ਭਰੋਸੇ ਵਿੱਚ ਰਹਿੰਦੇ ਆ ਕਿ ਸ਼ਾਇਦ ਏਜੰਟ ਲਾਰੇ ਤੇ ਲਾਰੇ ਲਗਾਈ ਜਾ ਰਹੇ ਹੈਗੇ, ਸ਼ਾਇਦ ਵਾਪਸ ਆ ਜਾਏ, ਪੈਸੇ ਵਾਪਸ ਆ ਜਾਏ, ਤੇ ਲੋਕ ਦੱਸ ਵੀ ਨਹੀਂ ਰਹੇ।
ਸ਼ਾਇਦ ਵਾਪਸ ਆ ਜਾਏ, ਪੈਸੇ ਆ ਜਾਏ ਵਾਪਸ ਜਾਂ ਜੋ ਤੇ ਬਹੁਤ ਕਹਿ ਸਕਦੇ ਹਾਂ ਗੰਭੀਰ ਮੁੱਦਾ ਹੈ ਔਰ ਸਤਨਾਮ ਸਿੰਘ ਸੰਧੂ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ, ਕੋਸ਼ਿਸ਼ ਉਹਨਾਂ ਨੇ ਉਹਨਾਂ ਵੱਲੋਂ ਕੀਤੀ ਗਈ ਹੈ, ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਦੇ ਨਾਲ ਗੱਲਬਾਤ ਕੀਤੀ ਗਈ ਹੈ ਔਰ ਜਲਦ ਹੀ ਕੁਝ ਕਹਿ ਸਕਦੇ ਹਾਂ ਕਿ ਜਿਹੜੇ ਵੀ ਉੱਥੇ ਫਸੇ ਹੋਏ ਨੇ ਉਹਨਾਂ ਨੂੰ ਲੈ ਕੇ ਆਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾਏਗੀ। ਚੰਡੀਗੜ੍ਹ ਤੋਂ ਕੈਮਰਾਮੈਨ ਸੁਖਜਿੰਦਰ ਸਿੰਘ ਨਾਲ ਮਨੋਜ ਰਾਠੀ, news18 punjab.